ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਲ ਕਲ ਯੁਗ ਦੇ ਉਧਾਰਕ ਤਾਰਕ ਸਾਬ ਰਹਿਮਤ ਕਰਨ ਸਾਨੂੰ ਜੀਵਨ ਦੀ ਜੁਗਤੀ ਦੇਣ ਕਿ ਅਸੀਂ ਸੰਸਾਰ ਦੀਆਂ ਇਹਨਾਂ ਸਮੱਸਿਆਵਾਂ ਦੀਆਂ ਲਹਿਰਾਂ ਵਿੱਚ ਡੁੱਬੀ ਹੈ ਨਾ ਦੂਸਰੀ ਉਸ ਮਲਾ ਦੀ ਤਰ੍ਹਾਂ ਵੀ ਨਹੀਂ ਜਿਹੜਾ ਬੇੜੀ 'ਚ ਬੈਠਾ ਸੀ ਤੇ ਕਹਿੰਦਾ ਸੀ ਜਦੋਂ ਲਹਿਰਾਂ ਸ਼ਾਂਤ ਹੋਣ ਗਿਆ ਮੈਂ ਉਦੋਂ ਬੇੜੀ ਠੇਲਾਗਾ ਮੈਂ ਉਦੋਂ ਚਲਾਵਾਂਗਾ ਤੇ ਹੁਣ ਉਹਨੂੰ ਕੌਣ ਦੱਸੇ ਲਹਿਰਾਂ ਸ਼ਾਂਤ ਨਹੀਂ ਆਉਂਦੀਆਂ ਤੂੰ ਬੇੜੀ ਚਲਾਣਾ ਸ਼ੁਰੂ ਕਰ ਦੇ ਇਹ ਬੇੜੀ ਜਲਦੀ ਹੀ ਲਹਿਰਾਂ ਨੂੰ ਕੱਟ ਕੇ ਪਰਲੇ ਕੰਡੇ ਤੇ ਪਹੁੰਚ ਜਾਏਗੀ ਤੋ ਅੰਮ੍ਰਿਤ ਵੇਲੇ ਉੱਠ ਕੇ ਜਪਣਾ ਸ਼ੁਰੂ ਕਰ ਦੇ ਸਾਰੀਆਂ ਲਹਿਰਾਂ ਆਪਣੇ ਆਪ ਇੱਕ ਪਾਸੇ ਹੋ ਜਾਣਗੀਆਂ ਔਰ ਤੇਰੀ ਜ਼ਿੰਦਗੀ ਪਰਲੇ ਕੰਡੇ ਤੇ ਪਹੁੰਚ ਜਾਏਗੀ ਇਹੋ ਸਾਗਰ ਸੋਈ ਤਰੇ ਜੋ ਹਰ ਗੁਣ ਗਾਏ ਸਾਧ ਸੰਗਤ ਕੇ ਸੰਗ ਵਸੇ ਵਡ ਭਾਗੀ ਪਾਏ ਇਸ ਤਰ੍ਹਾਂ ਦੇ ਸਾਡੇ ਵੱਡੇ ਭਾਗ ਹੋਵਨ ਤੇ ਜੀਵਨ ਦੇ ਅੰਤ ਤੋਂ ਪਹਿਲੇ ਪਹਿਲੇ ਬਹੁ ਸਾਗਰ ਤੋਂ ਪਾਰ ਹੋ ਕੇ ਬਿੰਦ ਦਾ ਮਿਲਨ ਨਸੀਬ ਕਰ ਲਈਏ ਸਤਿਗੁਰੂ ਐਸਾ ਮਾਹੌਲ ਬਣਾਣ ਐਸੀ ਬਖਸ਼ਿਸ਼ ਕਰਨ ਇਤਨੀ ਸੇਵਾ ਪ੍ਰਵਾਨ ਕਰਨ